ਜੀ, ਫਰਕ ਕੁਝ ਵੀ ਨਹੀਂ ਹੈਗਾ। ਇਹਨਾਂ ਵੱਲੋਂ ਇਹ ਬਹਾਨਾ ਬਣਾਇਆ ਜਾ ਰਿਹਾ। ਪਹਿਲਾਂ ਜਿਹੜੀ ਨਵੀਂ ਪਾਰਲੀਮੈਂਟ ਬਣੀ ਸੀਗੀ, ਜਿਹਦੇ ਵਿੱਚ ਕਰੋੜਾਂ ਦਾ ਖਰਚਾ ਕੀਤਾ ਗਿਆ, ਜਦ ਕਿ ਜਿਹੜੀ ਪਹਿਲਾਂ ਵਾਲੀ ਪਾਰਲੀਮੈਂਟ ਸੀ, ਉਹਦੇ ਵਿੱਚ ਕੋਈ ਜਿਹੜਾ ਹੈਗਾ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ, ਉਹਦੇ ਵਿੱਚ ਵੀ ਪਾਰਲੀਮੈਂਟ ਜਿਹੜੀ ਕੀਤੀ ਜਾ ਸਕਦੀ ਸੀ। ਤੇ ਉਸੇ ਹੀ ਤਰਜ਼ ਤੇ ਕਿਹਾ ਜਾ ਰਿਹਾ ਕਿ ਅਸੀਂ ਨਵੇਂ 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 ਕਾਨੂੰਨ ਲਿਆਂਦੇ ਕਿ ਨਵੀਂ ਪਾਰਲੀਮੈਂਟ ਖੜੀ ਕੀਤੀ ਆ ਵੀ ਲੋਕਾਂ ਦਾ।
ਹੋਵੇ, ਦੁਨੀਆ ਪੱਧਰ ਤੇ ਕਾਰਪੋਰੇਟ ਘਰਾਣੇ ਮੁਨਾਫੇ ਦੀ ਹਵਸ ਵਾਲੇ ਲਗਾਤਾਰ ਕਿਰਤੀ ਲੋਕਾਂ ਨੂੰ ਦਰੜ ਰਹੇ ਆ। ਭਾਵੇਂ ਦੁਨੀਆ ਦੇ ਵਿੱਚ ਜੇ ਐਂ ਕਹਿਣਾ ਹੋਵੇ ਵੀ ਲਗਭਗ ਮਨੁੱਖੀ ਜ਼ਿੰਦਗੀ ਦਾ ਵੱਡਾ ਹਿੱਸਾ ਬਰਾਬਰਤਾ 'ਚ ਟੱਪਿਆ ਹੈ, ਪਰ
ਬੁਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਉਸਨੇ ਸਾਰੇ ਕਾਨੂੰਨਾਂ ਦਾ ਸੋਧਾ ਕਰਕੇ ਵੀ ਜਿਹੜੇ ਇਹ ਮਜ਼ਦੂਰ ਨੇ ਇਹ ਕਾਨੂੰਨ ਉਹਦੇ 'ਚ ਸਜ਼ਾ ਹੋਣ ਦੀਆਂ ਸੀ, ਜੋ ਉਹਨਾਂ ਦੇ ਮਤਲਬ 3 ਮਹੀਨੇ 4 ਮਹੀਨੇ ਅਰੈਸਟ ਰੱਖਿਆ ਜਾਂਦਾ ਸੀ, ਜਾਣੀ ਉਹਦੇ ਸਾਰੀ ਤੋੜ ਭੰਨ ਕੀਤੀ। ਤੇ ਉਸ ਕਾਨੂੰਨ ਨੂੰ ਬਚਾਉਣ ਵਾਸਤੇ ਸਾਡੇ ਲਗਭਗ 12 ਬੰਦੇ ਸ਼ਹੀਦ ਹੋ ਗਏ ਉਦੋਂ, ਤੇ ਹਜੇ ਬਹੁਤ ਸਾਰੇ ਜੇਲ੍ਹਾਂ 'ਚ ਬੈਠੇ ਨੇ।
ਉਹਦਾ ਰਿਜ਼ਲਟ ਇਹ ਹੈ ਕਿ ਜਿਹੜੇ ਕੱਲ੍ਹ ਤੱਕ ਆਗੂ ਇਹਨਾਂ ਨਾਲ ਜਿੰਨੇ ਬੰਦੇ ਉਸ ਦੇ ਤਿਆਰ ਹੁੰਦੇ ਸੀ, ਹੁਣ ਉਹ ਬੰਦੇ ਤਾਂ ਨਹੀਂ ਮਾੜੇ ਹੋ ਗਏ। ਉਹਨਾਂ ਨਾਲ ਬਣਾ ਕੇ ਉਹ
ਮੋਦੀ ਸਰਕਾਰ ਨੇ ਨਵਾਂ ਫਰਮਾਨ ਚਾੜਤਾ ਕਿ ਜਿਹੜੇ ਉੱਥੇ ਯੂਨੀਵਰਸਿਟੀ 'ਚ ਨੌਜਵਾਨ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਉੱਥੇ ਨਾਅਰੇ ਲਾਉਣ ਦੀ ਕੋਈ ਅਧਿਕਾਰ ਨਹੀਂ। ਕਿਸੇ ਪ੍ਰਧਾਨ ਮੰਤਰੀ ਦੇ, ਕਿਸੇ ਹੋਰ ਮੰਤਰੀ ਦੇ, ਕਿਸੇ ਹੋਰ ਅਹੁਦੇਦਾਰ ਦੇ ਉੱਥੇ ਤੁਸੀਂ ਨਾਅਰੇ ਨਹੀਂ ਲਾ ਸਕਦੇ, ਉੱਥੇ ਰੈਲੀ ਨਹੀਂ ਕਰ ਸਕਦੇ। ਤੇ ਇੱਥੋਂ ਕਿਹਾ ਇਹ ਜਾਂਦਾ
ਅਸਲ ਦੇ ਵਿੱਚ ਇਹਨਾਂ ਕਾਨੂੰਨਾਂ ਰਾਹੀਂ ਇਹਨਾਂ ਨੇ ਪੁਲਿਸ ਨੂੰ ਵੱਧ ਅਧਿਕਾਰ ਦਿੱਤੇ ਆ ਵੀ ਇੱਕ ਜਿਹੜਾ ਫੈਸਲਾ ਕਦੇ ਡੀਐਸਪੀ ਕਰਦਾ ਸੀਗਾ, ਜਿਹੜਾ ਕੇਸ ਕਦੇ ਜਾਂ ਜਿਹੜਾ ਸੁਪਰੀਮ ਜਿਹੜਾ ਇੱਥੋਂ ਦਾ ਅਧਿਕਾਰੀ ਹੁੰਦਾ ਸੀ ਜ਼ਿਲ੍ਹੇ ਦਾ, ਜਿੱਥੇ ਉਹ ਲੋਕਾਂ ਦੇ ਕੇਸ ਮੜ੍ਹ ਸਕਦਾ ਸੀ, ਅੱਜ ਇੱਕ ਏਐਸਆਈ, ਇੱਕ ਛੋਟਾ ਜਿਹਾ ਅਫਸਰ ਵੀ ਲੋਕਾਂ ਦੇ ਕਿਸੇ ਵੀ ਤਰ੍ਹਾਂ ਦੇ ਕਾਨੂੰਨ ਜਿਹੜੇ ਮੜ੍ਹ ਕੇ ਉਹ ਲੋਕਾਂ ਨੂੰ ਜੇਲ੍ਹ ਦੇ ਵਿੱਚ ਟੰਗ ਸਕਦਾ, ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਝੂਠੇ ਕੇਸ ਮੜ੍ਹ ਸਕਦਾ ਹੈਗਾ।
ਭੈਣੋ, ਕਿਸਾਨ ਜਥੇਬੰਦੀਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅਧਿਕਾਰ ਨੇ, ਇਹ ਅਧਿਕਾਰ ਨਹੀਂ, ਪਹਿਲੋਂ ਲੈ ਕੇ ਇਹ ਮੁਗਲੀਆ ਹਕੂਮਤ ਦੇ ਫਰਮਾਨ ਹੁੰਦੇ, ਜਿਵੇਂ ਕਿ ਸਾਹਿਬਜ਼ਾਦੇ ਨੀਹਾਂ 'ਚ ਚੁਣ ਦਿੱਤੇ ਤੇ ਟੋਡਰ ਮੱਲ ਨੇ ਥਾਂ ਮੰਗੀ, ਥਾਂ ਤੂੰ ਲੈ ਲਾ ਪਰ ਸਿਰਕੀਆਂ ਰੱਖ ਕੇ। ਤੇ ਜਦੋਂ ਸਿਰਕੀਆਂ ਰੱਖਣ ਲੱਗੇ, ਉਹਨੇ ਇਹ ਸੋਚਿਆ ਜ਼ਕਰੀਆ ਖਾਨ ਨੇ ਵੀ ਇਹ ਤਾਂ ਤਿਆਰ ਹੋ ਗਿਆ, ਉਹਨੇ ਟੇਢੀਆਂ ਕਰਾ ਵੀ ਟੇਢੀਆਂ ਕਰਕੇ ਲਵਾਂਗੇ। ਚਲੋ ਉਹਨੇ ਘਰ-ਬਾਰ ਜਿਹੜਾ ਹੈ ਵੇਚ ਕੇ ਤੇ ਆਪਦਾ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਤੇ ਉਹ ਗੱਲ ਅੱਜ ਆਪਣੇ ਨਾਲ ਏ, ਇਹ ਕਾਨੂੰਨ ਬਣਾ ਲੈਂਦੇ ਨੇ, ਫਿਰ ਇਹ ਟੇਢੇ ਕਰ ਲੈਂਦੇ ਨੇ। ਇਹ ਭਈ ਅੱਜ ਦਾ ਨਹੀਂਗਾ, ਇਹ ਮੁਗਲੀਆ ਹਕੂਮਤ ਤੋਂ ਲੈ ਕੇ ਹੀ ਆਪਣੇ ਨਾਲ ਇਹ ਫਰਮਾਨ ਨੇ। ਜੇ ਨਾ ਅੱਜ ਕੁੜੀਆਂ ਦੇ ਅੱਤਿਆਚਾਰ ਹੁੰਦੇ ਸੀ, ਧੀਆਂ ਭੈਣਾਂ ਦੇ ਹੁੰਦੇ ਸੀ ਜਾਂ ਕੋਈ ਵੀ ਕਰਦਾ ਸੀ, ਕਾਨੂੰਨ ਤਾਂ ਬਣਾਤੇ। ਅੱਜ ਵੇਖੋ ਅੱਗੇ ਨਾਲੋਂ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਕਚਹਿਰੀਆਂ 'ਚ ਜ਼ਿਆਦਾ ਰੁਲਦੀਆਂ ਨੇ। ਉਦੋਂ ਘੱਟ ਨਹੀਂ ਸੀ, ਜਦੋਂ ਕਾਨੂੰਨ ਨਹੀਂ ਬਣਿਆ, ਤੇ ਅੱਜ ਜ਼ਿਆਦਾ ਨੇ। ਇਹ ਜਿਹੜੇ ਵੀ ਕਾਨੂੰਨ ਬਣਾਉਂਦੇ ਨੇ, ਆਪਦੇ ਜਾਣੇ ਆਪਾਂ ਨੂੰ ਭੁਲੇਖੇ ਪਾ ਕੇ ਸਿੱਧੇ ਬਣਾਉਂਦੇ ਨੇ, ਪਰ ਮੁੜ ਕੇ ਜ਼ਕਰੀਆ ਖਾਨ ਵਾਂਗੂ ਪੁੱਠੇ ਕਰ ਲੈਂਦੇ ਨੇ। ਮੇਰੇ
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸੁਖਵਿੰਦਰ ਕੁਮਾਰ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਹਾਂ ਜੀ। ਅਸੀਂ ਅੱਜ ਸਾਡਾ ਪੰਜਾਬ ਦਾ ਸਾਂਝਾ ਜਮਹੂਰੀਅਤ ਫਰੰਟ ਹੈ, ਉਹ ਸਾਂਝੇ ਜਮਹੂਰੀਅਤ ਫਰੰਟ ਵੱਲੋਂ ਅਸੀਂ ਲਗਭਗ 12-13 ਪੂਰੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਇੱਥੇ ਜ਼ਿਲ੍ਹਾ ਪ੍ਰਦਰਸ਼ਨ ਇੱਥੇ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ, ਜਿਹਦੇ ਵਿੱਚ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੀ ਸ਼ਾਮਿਲ ਹੈ, ਜਿਹਦੇ ਵਿੱਚ ਕੁੱਲ ਹਿੰਦ ਕਿਸਾਨ ਸਭਾ ਵੀ ਸ਼ਾਮਿਲ ਹੈ, ਪੰਜਾਬ ਦੀ ਜਿਹੜੀ ਨਰੇਗਾ ਯੂਨੀਅਨ ਵੀ ਸ਼ਾਮਿਲ ਹੈਗੀ ਹੈ, ਉਗਰਾਹਾਂ ਜਥੇਬੰਦੀ ਵੀ ਸ਼ਾਮਿਲ ਹੈਗੀ ਹੈ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੀ ਸ਼ਾਮਿਲ ਹੈ, ਹੋਰ ਵੀ ਮਤਲਬ ਵਿਦਿਆਰਥੀ ਧਿਰਾਂ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਤੇ ਹੋਰ ਵੀ ਜਿਹੜੀਆਂ ਟੀਚਰ ਫੈਡਰੇਸ਼ਨ ਨਾਲ ਜੁੜੀਆਂ ਹੋਈਆਂ ਜਿਹੜੇ ਜਥੇਬੰਦੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਅੱਜ ਜਥੇਬੰਦੀਆਂ ਹੈਗੀਆਂ ਜੀ ਇਸ ਪ੍ਰੋਗਰਾਮ ਦੇ ਵਿੱਚ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਕੀ ਹੈ, ਮੁੱਖ ਕਾਰਨ ਕੀ ਮੰਨਦੇ ਹੋ?
ਅਸੀਂ ਅੱਜ ਦਾ ਜਿਹੜਾ ਪ੍ਰਦਰਸ਼ਨ ਜਿਹੜਾ ਕਰ ਰਹੇ ਹਾਂ, ਇਸ ਦਾ ਮੁੱਖ ਕਾਰਨ ਇਹ ਮੰਨਦੇ ਹਾਂ, ਅੱਜ ਤੁਸੀਂ ਸਾਰੇ ਜਾਣਦੇ ਹੋ 10 ਦਸੰਬਰ 1948 ਦੇ ਵਿੱਚ UNO ਤੋਂ ਆਪਣੀ ਇੱਕ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਇਹ ਦਿਵਸ ਮਨਾਇਆ ਗਿਆ, ਸ਼ੁਰੂਆਤ ਕੀਤੀ ਗਈ। ਅੱਜ ਸਾਡੇ ਪੂਰੇ ਦੇਸ਼ ਭਰ ਦੇ ਵਿੱਚ ਤੇ ਪੂਰੀ ਦੁਨੀਆ ਭਰ ਦੇ ਵਿੱਚ ਜਿਹੜਾ ਮਨੁੱਖੀ ਅਧਿਕਾਰ ਜਿਹੜਾ ਦਿਵਸ ਹੈ, 10 ਦਸੰਬਰ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਪਰੰਤੂ ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ, ਜਿਹੜੀ ਮੋਦੀ ਦੀ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਲਗਭਗ 10 ਤੋਂ ਉੱਪਰ ਸਾਲ ਦਾ ਇਹਨੂੰ ਸਮਾਂ ਹੋ ਗਿਆ ਮੋਦੀ ਦੀ ਸਰਕਾਰ ਬਣੇ ਨੂੰ, ਔਰ ਲਗਾਤਾਰ ਮੋਦੀ ਦੀ ਸਰਕਾਰ ਨੇ ਮਤਲਬ ਕਿ ਚਾਹੇ ਕੋਈ ਕਿਸਾਨ ਵਰਗ ਹੋਵੇ, ਚਾਹੇ ਕੋਈ ਮੁਲਾਜ਼ਮ ਵਰਗ ਹੋਵੇ, ਚਾਹੇ ਕੋਈ ਵਿਦਿਆਰਥੀ ਵਰਗ ਹੋਵੇ, ਹਰੇਕ ਮਤਲਬ ਕਿ ਤਬਕੇ ਦੇ ਮਤਲਬ ਕਿ ਜਿਹੜੇ ਜਿਹੜੇ ਸਾਥੀਆਂ ਨੂੰ ਮਤਲਬ ਕਿ ਕੁਚਲਣ ਵਾਲਾ ਜਿਹੜਾ ਕੰਮ ਹੈ, ਇਸ ਕੇਂਦਰ ਦੀ ਸਰਕਾਰ ਨੇ ਕੀਤਾ ਹੈ। ਔਰ ਨਾਲ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਜਿਹੜੇ ਬੁੱਧੀਜੀਵੀ ਨੇ, ਜਿਹੜੇ ਪੜ੍ਹਾਈ ਦੇ ਖੇਤਰ ਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਅੱਗੇ ਨੇ, ਪੱਤਰਕਾਰ ਸਾਡਾ ਭਾਈਚਾਰਾ ਹੈ, ਹੋਰ ਵੀ ਮਤਲਬ ਕਿ ਜਿਹੜੇ ਬੰਦ ਖੁਲਾਸੇ ਵਾਸਤੇ ਜਿਹੜੇ ਲੋਕ ਲੜਦੇ ਨੇ, ਅੱਜ ਮਤਲਬ ਕਿ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਇਸ ਕਰਕੇ ਅੱਜ ਅਸੀਂ 10 ਦਸੰਬਰ ਦੇ ਦਿਨ ਦੇ ਉੱਤੇ ਜਿਹੜਾ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਸੀ, ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਜਿਹੜੇ ਮਨੁੱਖੀ ਜਿਹੜੇ ਲੋਕ ਨੇ, ਜਿਹੜੇ ਬੰਦ ਖੁਲਾਸੇ ਵਾਸਤੇ ਲੜਦੇ ਆ, ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਤੇ ਦੂਸਰੇ ਥਾਂ ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਮਤਲਬ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ, ਉਹਨਾਂ ਨੇ 1158 ਜਿਹੜੇ ਯੋਗ ਜਿਹੜੇ ਪ੍ਰੋਫੈਸਰ ਸੀਗੇ, ਉਹਨਾਂ ਦੇ ਵਿੱਚੋਂ 411 ਜਿਹੜੇ ਪ੍ਰੋਫੈਸਰ ਜਿਹੜੇ ਸੀਗੇ, ਉਹਨਾਂ ਨੂੰ ਮਤਲਬ ਕਿ ਜੇਲ੍ਹਾਂ ਦੇ ਵਿੱਚ ਡੱਕਣ ਵਾਲਾ ਜਿਹੜਾ ਕੰਮ ਹੈ, ਉਸ ਪੰਜਾਬ ਦੀ ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ। ਤੇ ਲਗਾਤਾਰ ਭਾਵੇਂ ਕੋਈ ਸੂਬਾ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਇਹ ਲਗਾਤਾਰ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਦਾ ਵਾਸਤੇ ਤੁਲੀਆਂ ਹੋਈਆਂ। ਤੇ ਇਸ ਕਰਕੇ ਸਾਡਾ ਇਹ ਜਿਹੜਾ ਸਾਂਝਾ ਜਮਹੂਰੀਅਤ ਫਰੰਟ, ਇਹ ਤੁਹਾਡੇ ਮਤਲਬ ਚੈਨਲ ਲਈ ਇਹ ਅਪੀਲ ਕਰਦਾ ਕਿ ਆਓ ਕਿ ਆਪਾਂ ਇਹਨਾਂ ਸਰਕਾਰਾਂ ਦੇ ਖਿਲਾਫ, ਮਤਲਬ ਆਪਦੇ ਰਾਈਟਸ ਦੇ ਖਿਲਾਫ, ਆਪਣੇ ਮਤਲਬ ਕਿ ਮਨੁੱਖੀ ਅਧਿਕਾਰਾਂ ਦੇ ਖਿਲਾਫ ਚੇਤਨ ਹੋ ਕੇ ਮਤਲਬ ਇੱਕ ਚੰਗਾ ਸਮਾਜ ਬਣਾਉਣ ਵਾਸਤੇ ਅਸੀਂ ਸਾਨੂੰ ਅੱਗੇ ਆਉਣ ਵਾਸਤੇ ਅਸੀਂ ਅਪੀਲ ਕਰ ਰਹੇ ਹਾਂ ਜੇ ਲੋਕਾਂ ਨੂੰ ਜਾਣ ਵਾਸਤੇ। ਤੇ ਇਸ ਕਰਕੇ ਸਾਡਾ ਜਿਹੜਾ ਪ੍ਰਦਰਸ਼ਨ ਇਹ ਆਪਣੇ ਜ਼ਿਲ੍ਹਾ ਹੈੱਡਕੁਆਟਰ ਮੁਕਤਸਰ ਦੇ ਵਿੱਚ ਰੱਖਿਆ ਹੋਇਆ ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਅੱਜ ਤੁਸੀਂ ਧਰਨੇ 'ਚ ਪਹੁੰਚੇ ਹੋ ਤੇ ਕੀ ਮੰਗਾਂ ਲੈ ਕੇ ਆਏ ਹੋ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਜਿਹੜਾ ਕੇਂਦਰ ਸਰਕਾਰ ਵੱਲੋਂ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਜਿਹੜੇ ਪਾਸ ਕੀਤੇ ਗਏ, ਉਹਨਾਂ ਦੇ ਵਿਰੋਧ ਦੇ ਵਿੱਚ ਤੇ ਜਿਹੜੇ ਜਮਹੂਰੀ ਅਧਿਕਾਰ ਤੇ ਮਨੁੱਖੀ ਅਧਿਕਾਰ ਲੋਕਾਂ ਦੇ ਕੁਚਲੇ ਜਾ ਰਹੇ ਆ, ਉਹਦੇ ਵਿਰੋਧ ਦੇ ਵਿੱਚ ਤੇ ਬੁੱਧੀਜੀਵੀਆਂ ਤੇ ਜਿਹੜੇ ਸਮਾਜਿਕ ਕਾਰਕੁਨ ਨੇ, ਉਹਨਾਂ ਦੇ ਜਿਹੜੇ ਕੇਸ ਮੜ੍ਹੇ ਜਾ ਰਹੇ ਕੇਂਦਰ ਸਰਕਾਰ ਵੱਲੋਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਇਹ ਮੁਕਤਸਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸੱਦਾ ਸੀਗਾ ਕਿ ਸ਼ਹਿਰ ਦੇ ਵਿੱਚ ਰੋਸ ਰੈਲੀ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਮਾਰਚ ਕੀਤਾ ਜਾਊਗਾ।
ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਆਪਣਾ ਜਿਹੜੇ ਪਹਿਲੇ ਵਾਲੇ ਸਮੇਂ 'ਚ ਕਾਨੂੰਨ ਸੀ ਤੇ ਹੁਣ ਵਾਲੇ ਕਾਨੂੰਨਾਂ ਦੇ ਵਿੱਚ ਜਿਹੜੇ ਬਣੇ ਆ, ਇਹਨਾਂ ਵਿੱਚ ਕੀ ਫਰਕ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਫਰਕ ਕੁਝ ਵੀ ਨਹੀਂ ਹੈਗਾ। ਇਹਨਾਂ ਵੱਲੋਂ ਇਹ ਬਹਾਨਾ ਬਣਾਇਆ ਜਾ ਰਿਹਾ। ਪਹਿਲਾਂ ਜਿਹੜੀ ਨਵੀਂ ਪਾਰਲੀਮੈਂਟ ਬਣੀ ਸੀਗੀ, ਜਿਹਦੇ ਵਿੱਚ ਕਰੋੜਾਂ ਦਾ ਖਰਚਾ ਕੀਤਾ ਗਿਆ, ਜਦ ਕਿ ਜਿਹੜੀ ਪਹਿਲਾਂ ਵਾਲੀ ਪਾਰਲੀਮੈਂਟ ਸੀ, ਉਹਦੇ ਵਿੱਚ ਕੋਈ ਜਿਹੜਾ ਹੈਗਾ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ, ਉਹਦੇ ਵਿੱਚ ਵੀ ਪਾਰਲੀਮੈਂਟ ਜਿਹੜੀ ਕੀਤੀ ਜਾ ਸਕਦੀ ਸੀ। ਤੇ ਉਸੇ ਹੀ ਤਰਜ਼ ਤੇ ਕਿਹਾ ਜਾ ਰਿਹਾ ਕਿ ਅਸੀਂ ਨਵੇਂ ਕਾਨੂੰਨ ਲਿਆਂਦੇ ਕਿ ਨਵੀਂ ਪਾਰਲੀਮੈਂਟ ਖੜ੍ਹੀ ਕੀਤੀ ਆ, ਵੀ ਲੋਕਾਂ ਵਾਸਤੇ ਕੁਝ ਨਵਾਂ ਕਰਨ ਲੱਗੇ ਆ। ਪਰ ਅਸਲ ਦੇ ਵਿੱਚ ਨਾ ਤਾਂ ਨਵੀਂ ਪਾਰਲੀਮੈਂਟ ਜਿਹੜੀ ਬਣ ਕੇ ਲੋਕਾਂ ਦਾ ਕੁਝ ਸਵਾਰਨਾ ਹੈਗਾ ਇਹਨਾਂ ਨੇ, ਤੇ ਨਾ ਹੀ ਜਿਹੜੇ ਤਿੰਨ ਜਿਹੜੇ ਕਾਨੂੰਨ ਲੈ ਕੇ ਆਂਦੇ ਫੌਜਦਾਰੀ ਕਾਨੂੰਨ, ਉਹ ਲੈ ਕੇ ਜਿਹੜਾ ਲੋਕਾਂ ਦਾ ਕੁਝ ਸਵਾਰਨਾ। ਅਸਲ ਦੇ ਵਿੱਚ ਇਹਨਾਂ ਕਾਨੂੰਨਾਂ ਰਾਹੀਂ ਇਹਨਾਂ ਨੇ ਪੁਲਿਸ ਨੂੰ ਵੱਧ ਅਧਿਕਾਰ ਦਿੱਤੇ ਆ ਵੀ ਇੱਕ ਜਿਹੜਾ ਫੈਸਲਾ ਕਦੇ ਡੀਐਸਪੀ ਕਰਦਾ ਸੀਗਾ, ਜਿਹੜਾ ਕੇਸ ਕਦੇ ਜਾਂ ਜਿਹੜਾ ਸੁਪਰੀਮ ਜਿਹੜਾ ਇੱਥੋਂ ਦਾ ਅਧਿਕਾਰੀ ਹੁੰਦਾ ਸੀ ਜ਼ਿਲ੍ਹੇ ਦਾ, ਜਿੱਥੇ ਉਹ ਲੋਕਾਂ ਦੇ ਕੇਸ ਮੜ੍ਹ ਸਕਦਾ ਸੀ, ਅੱਜ ਇੱਕ ਏਐਸਆਈ, ਇੱਕ ਛੋਟਾ ਜਿਹਾ ਅਫਸਰ ਵੀ ਲੋਕਾਂ ਦੇ ਕਿਸੇ ਵੀ ਤਰ੍ਹਾਂ ਦੇ ਕਾਨੂੰਨ ਜਿਹੜੇ ਮੜ੍ਹ ਕੇ ਉਹ ਲੋਕਾਂ ਨੂੰ ਜੇਲ੍ਹ ਦੇ ਵਿੱਚ ਟੰਗ ਸਕਦਾ, ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਝੂਠੇ ਕੇਸ ਮੜ੍ਹ ਸਕਦਾ ਹੈਗਾ। ਇਸ ਤਰ੍ਹਾਂ ਦੀਆਂ ਪਾਵਰਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ ਔਰ ਉਹਦੇ ਤਹਿਤ ਇਹਨਾਂ ਦਾ ਅਸਲ ਮਕਸਦ ਕੀ ਹੈ ਕਿ ਲੋਕ ਜਿਹੜੇ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ, ਜਿਹੜੀ ਕੇਂਦਰ ਨੇ ਅੱਜ ਲੋਕਾਂ ਤੇ ਜਿਹੜਾ ਵੱਖਰੇ ਵੱਖਰੇ ਕੇਸ ਮੜ ਕੇ, ਕਦੇ ਦੇਸ਼ ਧਰੋਹ ਦਾ, ਕਦੇ UAPA ਦਾ, ਇਸ ਤਰ੍ਹਾਂ ਦੇ ਕੇਸ ਮੜ ਕੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਿਆ ਹੋਇਆ। ਉਹਨਾਂ ਕੇਸਾਂ ਨੂੰ ਜਿਹੜਾ ਗਾ ਹੋਰ ਮਜ਼ਬੂਤ ਕਰਨ ਦੇ ਲਈ ਜਿਹੜੇ ਕਾਨੂੰਨ ਲੈ ਕੇ ਆਂਦੇ ਆ ਤੇ ਪੁਲਿਸ ਨੂੰ ਵੱਧ ਅਧਿਕਾਰ ਦਿੱਤੇ ਗਏ ਆ। ਇਸ ਕਰਕੇ ਅਸੀਂ ਇਹਨਾਂ ਦਾ ਕਾਨੂੰਨਾਂ ਦਾ ਜਿਹੜਾ ਵਿਰੋਧ ਕਰਨ ਪਹੁੰਚੇ ਆ। ਔਰ ਜਿਸ ਤਰ੍ਹਾਂ ਦਾ ਮਾਹੌਲ ਅੱਜ ਦੇਸ਼ ਦੇ ਵਿੱਚ ਬਣਿਆ ਹੋਇਆ ਕਿ ਲੋਕਾਂ ਦੇ ਵਿੱਚ ਫਿਰਕੂ ਮਾਹੌਲ ਫੈਲਾ ਕੇ ਲੋਕਾਂ ਨੂੰ ਇੱਕ ਦੂਜੇ ਦੇ ਖਿਲਾਫ ਖੜੇ ਕੀਤਾ ਜਾ ਰਿਹਾ, ਫਿਰਕਾ ਪ੍ਰਸਤੀ ਦੀ ਜਿਹੜੀ ਰਾਜਨੀਤੀ ਉਹ ਕੇਂਦਰ ਸਰਕਾਰ ਕਰ ਰਹੀ ਆ। ਔਰ ਅਸੀਂ ਇਸੇ ਫਿਰਕਾ ਪ੍ਰਸਤੀ ਦੇ ਖਿਲਾਫ ਜਿਹੜਾ ਜਦੋਂ ਵੀ ਲੋਕ ਕੋਈ ਇਕੱਠੇ ਹੁੰਦੇ, ਉਹਦੇ ਖਿਲਾਫ ਜਿਹੜਾ ਕੇਸ ਮੜੇ ਜਾਂਦੇ ਆ। ਔਰ ਅਸੀਂ ਇਹਦੇ ਖਿਲਾਫ ਜਿਹੜਾ ਅੱਜ ਸ਼ਹਿਰ ਦੇ ਵਿੱਚ ਰੋਸ ਮਾਰਚ ਕਰਨ ਦੇ ਲਈ ਉਹ ਇਕੱਠੇ ਹੋਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਰਕ ਮੁਕਤਸਰ ਸਾਹਿਬ ਵਿਖੇ ਅੱਜ ਜੋ ਇਕੱਠ ਕੀਤਾ ਗਿਆ ਹੈ, ਇਸ ਇਕੱਠ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ, ਇਹ ਇਕੱਠ ਜੋ ਪਿਛਲੇ ਸਮੇਂ ਦੇ ਕਾਨੂੰਨ ਬਣੇ ਹੋਏ ਆ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨੀ, ਮਨੁੱਖੀ ਅਧਿਕਾਰਾਂ ਨੂੰ ਲਾਗੂ ਕਰਨਾ, ਉਹਨਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਲੋਕਾਂ ਨੂੰ ਵੱਡਾ ਇਕੱਠ ਕੀਤਾ ਹੋਇਆ ਵੀ ਜਿਨ੍ਹਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਉਹਨਾਂ ਅਧਿਕਾਰਾਂ ਦੀ ਮੰਗ ਕਰਨ ਵਾਸਤੇ ਕਿ ਜਿਹੜੇ ਅਧਿਕਾਰ ਲਗਾਤਾਰ ਸਾਡੇ ਖੁੱਸ ਰਹੇ ਆ, ਲਗਾਤਾਰ ਸਾਥੋਂ ਅਧਿਕਾਰ ਖੋਹ ਰਹੇ ਨੇ, ਉਹਨਾਂ ਅਧਿਕਾਰਾਂ ਨੂੰ ਬਚਾਉਣ ਵਾਸਤੇ ਅੱਜ ਦਾ ਇਹ ਸਾਡਾ ਪ੍ਰੋਗਰਾਮ।
ਇਹ ਗੱਲ ਕਰੀਏ ਤਾਂ ਇਹਨਾਂ ਅਧਿਕਾਰਾਂ ਕਾਨੂੰਨ ਜਿਹੜੇ ਬਣੇ ਆ, ਇਹਨਾਂ ਵਿੱਚ ਕਿੰਨੀ ਕੁ ਤੁਹਾਨੂੰ ਮੁਸ਼ਕਲ ਆ ਰਹੀ ਹੈ, ਕੀ ਕੀ ਮੁਸ਼ਕਲ ਆ ਰਹੀਆਂ ਜੇ ਗੱਲ ਕਰੀਏ?
ਜੇ ਕਾਨੂੰਨਾਂ ਦੀ ਗੱਲ ਕਰਨੀ, ਜੇ ਅਧਿਕਾਰਾਂ ਦੀ ਗੱਲ ਕਰਨੀ ਹੋਵੇ, ਸਭ ਤੋਂ ਪਹਿਲਾਂ ਇੱਕ ਕਾਨੂੰਨ ਬਣਿਆ ਹੋਇਆ ਕਿ 17 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਅੱਜ ਤੱਕ ਉਹ ਕਾਨੂੰਨ ਕਿਸੇ ਨੇ ਇੱਥੇ ਤੱਕ ਲਾਗੂ ਨਹੀਂ ਕੀਤਾ, ਕਿਉਂਕਿ 17.5 ਏਕੜ ਦਾ ਕਾਨੂੰਨ 1972 ਦਾ ਬਣਿਆ ਹੋਇਆ ਹੈ। ਜੇ ਅੱਜ ਤੱਕ ਉਹ ਕਾਨੂੰਨ ਨਹੀਂ ਲਾਗੂ ਕੀਤਾ ਜਾਂਦਾ, ਜਿਹੜੇ ਸਾਨੂੰ ਮਾੜੇ ਮੋਟੇ ਰਾਹਤ ਦਿੰਦੇ ਸੀ, ਇੱਕ ਕਾਨੂੰਨ ਬਣਿਆ ਸੀ ਵੀ ਯਾਰ ਜੇ ਸਾਨੂੰ ਕੋਈ ਚੂੜੇ ਚੜੰਬ ਸਾਡੀ ਕੋਈ ਜਾਤ ਪਰਖ ਦਿੰਦਾ, ਸਾਡੀ ਕੋਈ ਕੁੱਟਮਾਰ ਕਰ ਦਿੰਦਾ ਸੀ, ਤਾਂ ਉਹਦੇ ਤੇ SC act ਲੱਗ ਕੇ ਪਰਚਾ ਕੱਟਿਆ ਜਾਂਦਾ ਸੀ। ਪਰ ਜਦੋਂ ਦਾ ਮੋਦੀ ਰਾਜ ਭਾਗ ਤੇ ਸਥਾਪਿਤ ਹੋਇਆ ਨੇ 2014 ਤੋਂ ਲੈ ਕੇ, ਉਸ ਨੇ ਉਸ ਕਾਨੂੰਨ ਨੂੰ ਬਹੁਤ ਬੁਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ। ਉਸਨੇ ਸਾਰੇ ਕਾਨੂੰਨਾਂ ਦਾ ਸੋਧਾ ਕਰਕੇ ਵੀ ਜਿਹੜੇ ਇਹ ਮਜ਼ਦੂਰ ਨੇ ਇਹ ਕਾਨੂੰਨ ਉਹਦੇ 'ਚ ਸਜ਼ਾ ਹੋਣ ਦੀਆਂ ਸੀ, ਜੋ ਉਹਨਾਂ ਦੇ ਮਤਲਬ 3 ਮਹੀਨੇ 4 ਮਹੀਨੇ ਅਰੈਸਟ ਰੱਖਿਆ ਜਾਂਦਾ ਸੀ, ਜਾਣੀ ਉਹਦੇ ਸਾਰੀ ਤੋੜ ਭੰਨ ਕੀਤੀ ਤੇ ਉਸ ਕਾਨੂੰਨ ਨੂੰ ਬਚਾਉਣ ਵਾਸਤੇ ਸਾਡੇ ਲਗਭਗ 12 ਬੰਦੇ ਸ਼ਹੀਦ ਹੋ ਗਏ ਉਦੋਂ, ਤੇ ਹਜੇ ਬਹੁਤ ਸਾਰੇ ਜੇਲ੍ਹਾਂ 'ਚ ਬੈਠੇ ਨੇ। ਅਸੀਂ ਆਪਦੇ ਨਵੇਂ ਕਾਨੂੰਨਾਂ ਦੀ ਗੱਲ ਕਰ ਰਹੇ ਹਾਂ ਵੀ ਸਾਨੂੰ ਨਵੇਂ ਕਾਨੂੰਨਾਂ 'ਚ ਅਧਿਕਾਰ ਮਿਲਣ, ਸਾਨੂੰ ਹੋਰ ਰਿਆਇਤਾਂ ਮਿਲਣ, ਪਰ ਸਾਨੂੰ ਪਿਛਲੇ ਜੋ ਅਧਿਕਾਰ ਮਿਲੇ ਹੋਏ ਨੇ ਲਗਾਤਾਰ ਉਹ ਮੋਦੀ ਸਰਕਾਰ ਖੋਹ ਰਹੀ ਨੇ। ਇੱਕ ਜਾਮੀਆ ਇਸਲਾਮੀਆ ਜਿਹੜੀ ਕਾਲਜ ਆ, ਯੂਨੀਵਰਸਿਟੀ ਆ, ਜਾਣੀ ਉਹਦੇ ਤੇ ਮੋਦੀ ਸਰਕਾਰ ਨੇ ਨਵਾਂ ਫਰਮਾਨ ਚਾੜਤਾ ਕਿ ਜਿਹੜੇ ਉੱਥੇ ਯੂਨੀਵਰਸਿਟੀ 'ਚ ਨੌਜਵਾਨ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਉੱਥੇ ਨਾਅਰੇ ਲਾਉਣ ਦੀ ਕੋਈ ਅਧਿਕਾਰ ਨਹੀਂ। ਕਿਸੇ ਪ੍ਰਧਾਨ ਮੰਤਰੀ ਦੇ, ਕਿਸੇ ਹੋਰ ਮੰਤਰੀ ਦੇ, ਕਿਸੇ ਹੋਰ ਅਹੁਦੇਦਾਰ ਦੇ ਉੱਥੇ ਤੁਸੀਂ ਨਾਅਰੇ ਨਹੀਂ ਲਾ ਸਕਦੇ, ਉੱਥੇ ਰੈਲੀ ਨਹੀਂ ਕਰ ਸਕਦੇ। ਤੇ ਇੱਥੋਂ ਕਿਹਾ ਇਹ ਜਾਂਦਾ ਕਿ ਯੂਨੀਵਰਸਿਟੀ ਕਾਲਜਾਂ ਦੇ ਵਿੱਚੋਂ ਵਿਦਿਆਰਥੀ ਲੀਡਰ ਬਣ ਕੇ ਨਿਕਲਦੇ ਨੇ, ਪਰ ਜਿੱਥੇ ਵਿਦਿਆਰਥੀਆਂ ਨੂੰ ਬੋਲਣ ਦਾ ਅਧਿਕਾਰ ਨਹੀਂ ਹੋਊ, ਜਿੱਥੇ ਉਹਨਾਂ ਨੂੰ ਲਿਖਣ ਦਾ ਅਧਿਕਾਰ ਨਹੀਂ ਹੋਊ, ਜਿਵੇਂ ਸਰਕਾਰ ਚਾਹੂ ਅਧਿਕਾਰ ਉਵੇਂ ਹੋਊਗਾ, ਫਿਰ ਇਹ ਸਾਡੇ ਅੱਜ ਦੇ ਜਿਹੜੇ ਮਨੁੱਖੀ ਅਧਿਕਾਰ ਨੇ ਉਹ ਲਗਾਤਾਰ ਖੁੱਸ ਰਹੇ ਨੇ। ਜਿਹੜੇ ਉਹਨਾਂ ਨੂੰ ਬਚਾਉਣ ਲਈ ਸੀ ਅੱਜ ਇੱਥੇ ਸਾਡੇ ਨੌਜਵਾਨਾਂ ਨੂੰ ਲਗਾਤਾਰ ਉਹ ਜਦੋਂ ਚਾਹੇ ਸਾਡਾ ਤੁਹਾਡਾ ਭਾਈਚਾਰਾ, ਸਾਡਾ ਪੱਤਰਕਾਰ ਵੀਰ ਨੇ, ਉਹਨਾਂ ਦੇ ਲਗਾਤਾਰ ਲਿਖਣ ਤੇ ਪਾਬੰਦੀ।